ਕਿ ਜਿਹੜੇ ਵੀ ਰੇਹੜੀ ਫੜੀ ਵਾਲੇ ਆ, ਸਾਡੀ ਯੂਨੀਅਨ ਅਟੈਚ ਨੇ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਹਿੰਦੇ ਆ ਵੀ ਟ੍ਰੈਫਿਕ ਦੀ ਕਦੀ ਸਮੱਸਿਆ ਨਹੀਂ ਆਉਣ ਦੇਣੀ ਔਰ ਸਫਾਈ ਦਾ ਪੂਰਾ ਧਿਆਨ ਰੱਖਣਾ। ਸਟਰੀਟ ਵੈਂਡਰ ਐਕਟ ਦੀ ਮੈਂ ਤੁਹਾਨੂੰ ਗੱਲ ਦੱਸੀ ਹੈ, ਜਿਹੜਾ ਫੁੱਟਪਾਥ ਹੈ, ਵਨ ਥਰਡ ਜਿਹੜਾ ਹੈ ਉਹ ਜਿਹੜੇ ਫੜੀ ਵਾਲੇ ਉਹਨੂੰ ਯੂਜ਼ ਕਰ ਸਕਦੇ ਆ। ਉਹਦੇ ਚ ਲਿਖਿਆ ਜਿਹੜਾ ਫੁੱਟਪਾਥ ਹੈ, ਮੈਂ ਕਈ ਵਾਰ ਨਹੀਂ, ਘੱਟ ਤੋਂ ਘੱਟ ਸੌ ਵਾਰ ਚੈੱਕ ਕੀਤਾ, ਜਿੰਨੇ ਵੀ ਸ਼ਰਧਾਲੂ ਆਉਂਦੇ ਆ ਉਹ ਫੁੱਟਪਾਥ ਤੇ ਚੜ੍ਹਦੇ ਹੀ ਨਹੀਂ ਯਾਰ। ਸੋਮਵਾਰ ਪੁਲਿਸ ਕਮਿਸ਼ਨਰ ਨਾਲ ਵੀ ਮੀਟਿੰਗ ਹੈ ਔਰ ਕਾਰਪੋਰੇਟ ਕਮਿਸ਼ਨਰ ਨਾਲ ਵੀ ਮੀਟਿੰਗ ਹੈ, ਕਿਉਂਕਿ ਕੱਲ੍ਹ ਮੇਰੀ ਧਰਮਿੰਦਰ ਜੀ ਨਾਲ ਗੱਲ ਹੋਈ, ਜਿਹੜੇ ਸਟੇਟ ਅਫਸਰ ਨੇ ਸ਼ਹਿਰ ਦੇ, ਉਹਨਾਂ ਨਾਲ ਗੱਲ ਹੋ ਗਈ ਹੈ। ਸੋਮਵਾਰ ਦਾ ਟਾਈਮ ਹੈ, ਉਹ ਮੀਟਿੰਗ ਹੋਏਗੀ, ਉਹ 'ਚ ਮਸਲਾ ਜਿਹੜਾ ਹੱਲ ਸਾਰਟ ਆਊਟ ਹੋ ਜਾਏਗਾ।
ਬੀਤੇ ਕੁਝ ਸਮੇਂ ਤੋਂ ਗੁਰੂ ਨਗਰੀ ਦੇ ਵਿੱਚ ਜੋ ਕਿ ਪੰਜਾਬ ਪੁਲਿਸ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਰੜੀਆਂ ਰੇਹੜੀਆਂ ਫੜੀਆਂ ਹੈਗੀਆਂ ਨੇ, ਉਹਨਾਂ ਨੂੰ ਚੁਕਾਉਣ ਦਾ ਜਿਹੜਾ ਮਾਮਲਾ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਕਿ ਜਿਹੜੇ ਲੋਕ ਰੇਹੜੀਆਂ ਫੜੀਆਂ ਲਗਾਉਂਦੇ ਨੇ ਉਹਨਾਂ ਦਾ ਕਾਰੋਬਾਰ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ ਬਿਲਕੁਲ ਠੱਪ ਪਿਆ। ਹਾਲਾਂਕਿ ਜੇਕਰ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਨੇੜੇ ਜਿਹੜੀ ਰੇਹੜੀਆਂ ਫੜੀਆਂ ਲੱਗਦੀਆਂ ਨੇ ਤਾਂ ਉੱਥੋਂ ਕਿਤੇ ਨਾ ਕਿਤੇ ਇੱਕ ਤੋਂ ਦੋ ਲੋਕਾਂ ਨੇ ਜੋ ਹੈ ਸੁਸਾਈਡ ਵੀ ਅਟੈਂਪਟ ਕਰ ਲਿਆ। ਤਾਂ ਕੀ ਕਾਰਨ ਸਮਝਦੇ ਆ, ਕਿਉਂ ਨਹੀਂ ਜੋ ਪ੍ਰਸ਼ਾਸਨ ਰੇਹੜੀਆਂ ਲੱਗਣ ਦੇ ਰਿਹਾ? ਤਾਂ ਸਾਡੇ ਨਾਲ ਰੇਹੜੀ ਫੜੀਆਂ ਦੇ ਜੋ ਪ੍ਰਧਾਨ ਸਾਹਿਬ ਹੈਗੇ ਨੇ ਡਾਕਟਰ ਇੰਦਰਪਾਲ, ਜੋ ਕਿ ਆਮ ਆਦਮੀ ਪਾਰਟੀ ਦੇ ਜੋ ਸ਼ਹਿਰੀ ਪ੍ਰਧਾਨ ਵੀ ਨੇ ਐਸਸੀ ਵਿੰਗ ਤੋਂ, ਤੇ ਸਾਡੇ ਨਾਲ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ, ਕਿਵੇਂ ਵੇਖਦੇ ਹੋ ਜਿਹੜੀਆਂ ਰੇਹੜੀਆਂ ਫੜੀਆਂ ਨਹੀਂ ਲੱਗਣ ਦਿੱਤੀਆਂ ਜਾ ਰਹੀਆਂ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ? ਹਾਲਾਂਕਿ ਕਈ ਘਰਾਂ ਦੇ ਵਿੱਚ ਰੋਟੀ ਬਾਲਣੀ ਵੀ ਔਖੀ ਹੋਈ ਆ, ਰੋਟੀ ਪਕਾਣੀ ਔਖੀ ਹੋਈ ਆ। ਤੁਸੀਂ ਕਿਵੇਂ ਵੇਖਦੇ ਹੋ, ਕਿਉਂ ਨਹੀਂ ਪ੍ਰਸ਼ਾਸਨ ਇਹ ਲੱਗਣ ਦੇ ਰਿਹਾ?
ਮੇਰਾ ਨਾਮ ਡਾਕਟਰ ਇੰਦਰਪਾਲ ਹੈ, ਮੈਂ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦਾ ਪੰਜਾਬ ਪ੍ਰਧਾਨ ਹਾਂ, ਨੈਸ਼ਨਲ ਹਾਕਰ ਫੈਡਰੇਸ਼ਨ ਦਾ ਆਲ ਇੰਡੀਆ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਸ਼ਹਿਰ ਦੀ ਟਾਊਨ ਵੈਂਡਿੰਗ ਕਮੇਟੀ ਦਾ ਮੈਂਬਰ ਹਾਂ ਔਰ ਜਿਹੜੀ ਐਸਸੀ ਵਿੰਗ ਹੈ ਆਮ ਆਦਮੀ ਪਾਰਟੀ ਦਾ, ਉਹਦਾ ਜ਼ਿਲ੍ਹਾ ਪ੍ਰਧਾਨ ਵੀ ਹਾਂ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਰੇਹੜੀਆਂ ਫੜੀਆਂ ਨਾ ਲੱਗਣ ਦੀ ਗੱਲ, ਪ੍ਰਸ਼ਾਸਨ ਜਿਹੜਾ ਚਾਹੇ ਪੁਲਿਸ ਹੈ ਚਾਹੇ ਕਾਰਪੋਰੇਸ਼ਨ ਹੈ, ਜਦ ਕਿ ਸ਼ਹਿਰ ਦੇ ਵਿੱਚ ਵੈਂਡਿੰਗ ਜ਼ੋਨ ਜਿਹੜੇ ਬਣ ਗਏ ਨੇ ਉਹ ਸਿਲੈਕਟ ਵੀ ਹੋ ਗਏ ਨੇ, ਫਿਰ ਵੀ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਹੈ, ਉਹ ਪ੍ਰਸ਼ਾਸਨ ਜਿਹੜਾ ਜਿਸ ਤਰ੍ਹਾਂ ਕਿ golden temple ਹੈ ਉਹਦੇ ਲਾਗੇ ਰੇਹੜੀਆਂ ਵਾਲੇ ਤੇ ਹੈ ਘੱਟ ਨੇ, ਫੜੀਆਂ ਵਾਲੇ ਨੇ, ਕਿਉਂਕਿ ਜਿਹੜਾ ਸਾਡਾ amritsar ਸ਼ਹਿਰ ਹੈ ਗੁਰੂ ਦੀ ਨਗਰੀ ਹੈ, ਇਹ ਗੁਰੂ ਰਾਮਦਾਸ ਜੀ ਨੇ ਇਹਨੂੰ ਵਸਾਇਆ ਤੇ ਬਾਹਰੋਂ ਵਪਾਰੀ ਲਿਆ ਕੇ ਤੇ ਸ਼ਹਿਰ ਵਸਾ ਕੇ ਸ਼ਹਿਰ ਨੂੰ ਚਲਾਇਆ, ਜਿਹੜੇ ਕੋਲ ਉਹਦਾ ਮਿਸਾਲ ਹੈ ਜਿਹੜੀ ਸ਼ਹਿਰ 'ਚ ਬਾਰਾਂ ਹੱਟਾਂ ਨੇ। ਪਰ ਇਹ ਜਿਹੜਾ ਹੁਣ ਪ੍ਰਸ਼ਾਸਨ ਹੈ, ਚਾਹੇ ਆਮ ਆਦਮੀ ਪਾਰਟੀ ਦਾ ਪ੍ਰਸ਼ਾਸਨ ਹੈ, ਚਾਹੇ ਪਹਿਲਾ ਪ੍ਰਸ਼ਾਸਨ ਸੀਗਾ ਅਕਾਲੀ ਦਲ ਵੇਲੇ ਤਾਂ ਬਹੁਤ ਧੱਕੇ ਹੁੰਦੇ ਸੀਗੇ ਲੋਕਾਂ ਦੇ, ਲੋਕਾਂ ਦੀ ਮਤਲਬ ਜਿਹੜੀਆਂ ਦੁਕਾਨਾਂ ਸੀ ਉਹਨਾਂ ਨੂੰ ਖਾਲੀ ਕਰਾ ਕੇ ਉਹਨਾਂ ਨੂੰ ਸ਼ਹਿਰ ਚੋਂ ਕੀ ਬਾਹਰ ਕੱਢ ਦਿੱਤਾ। ਪਰ ਦੇਖੋ, ਗੱਲ ਇਹ ਆ ਵੀ ਅਸੀਂ ਆਮ ਆਦਮੀ ਪਾਰਟੀ ਨੇ ਵੀ ਵੱਲੋਂ ਮੈਂ ਜਿਹੜੀ ਸ਼ਹਿਰ ਦੀ ਗੱਲ ਕੀਤੀ, ਆਪਣੇ ਵੱਡ ਉੱਚ ਲੀਡਰਾਂ ਨਾਲ ਵੀ ਗੱਲ ਕੀਤੀ ਹੈ, ਪਰ ਮੈਂ ਜੋ ਮਹਿਸੂਸ ਕਰਦਾ ਵੀ ਜਿਹੜੇ ਸਾਡੇ ਉੱਚ ਲੀਡਰ ਹੈ ਉਹਨਾਂ ਨੂੰ ਸਟਰੀਟ ਵੈਂਡਰ ਐਕਟ ਬਾਰੇ ਪਤਾ ਨਹੀਂ। ਸ਼ਹਿਰ 'ਚ ਸਾਡੇ ਪੰਜ ਐਮ ਐਲ ਏ ਆ। ਅੱਜ ਤੋਂ ਡੇਢ ਸਾਲ ਪਹਿਲਾਂ ਜਦੋਂ ਆਪਣਾ ਉਹ ਵੀਹ ਆਇਆ ਸੀਗਾ ਮਸਲਾ ਜੀ ਵੀਹ, ਉਦੋਂ ਜਿਹੜੀਆਂ ਰੇਹੜੀਆਂ ਫੜੀਆਂ ਸ਼ਹਿਰ ਚੋਂ ਉਠਾ ਦਿੱਤੀਆਂ, ਪਰ ਉਹ ਵਿਚਾਰਿਆਂ ਦਾ ਇੰਨਾ ਬੁਰਾ ਹਾਲ ਹੈ ਕਿ ਕੋਈ ਰੋਟੀ ਕਮਾਉਣ ਵਾਲਾ ਵੀ ਨਹੀਂ। ਹੁਣ ਤੁਹਾਡੇ ਸਾਹਮਣੇ ਡੇਢ ਦੋ ਦੋ ਮਹੀਨੇ ਹੋ ਗਏ ਨੇ ਜਿਹੜਾ ਉੱਥੋਂ ਰੇਹੜੀਆਂ ਫੜੀਆਂ ਚੁਕਾਤੀਆਂ ਨੇ golden temple ਦੇ ਲਾਗੋਂ, ਲੋਕੀ ਭੁੱਖੇ ਮਰਨ ਦੀ ਕਗਾਰ ਤੇ ਆ। ਉਹਦੇ ਸੰਬੰਧ ਦੇ ਵਿੱਚ ਪੰਜ ਚਾਰ ਵਾਰ ਟਾਈਮ ਲਿਆ ਵਾ ਕਮਿਸ਼ਨਰ ਕੋਲ, ਪੁਲਿਸ ਕਮਿਸ਼ਨਰ ਕੋਲ। ਉਹਨਾਂ ਨੇ ਹੁਣ ਮੰਡੇ ਦਾ ਟਾਈਮ ਦਿੱਤਾ ਦਾ ਵੀ ਮੰਡੇ ਤੁਸੀਂ ਆਉਣਾ ਹੈ ਨਾ। ਉਹਨਾਂ ਦੀ ਜਿਹੜੀ ਦੁਕਾਨਦਾਰ ਐਸੋਸੀਏਸ਼ਨ ਹੈ, ਉਹਨਾਂ ਨੇ ਫੜੀ ਵਾਲਿਆਂ ਨੇ ਸਾਰੇ ਜਾਣਾ ਵਾ, ਉਹਦੇ ਵਾਸਤੇ ਮਸਲਾ ਹੈ। ਇਸ ਤੋਂ ਪਹਿਲਾਂ ਆ ਸਾਡੀ ਯੂਨੀਵਰਸਿਟੀ ਦੇ ਸਾਹਮਣੇ ਮਾਰਕੀਟ ਹੈ, ਉੱਥੋਂ ਵੀ ਜਿਹੜੀ ਹੈ ਉਹ ਰੇਹੜੀਆਂ ਚੁਕਾਤੀ ਹੈ, ਜਦ ਕਿ ਉਹ ਵੈਂਡਿੰਗ ਜ਼ੋਨ ਦੇ ਵਿੱਚ ਹੈ, ਵੈਂਡਿੰਗ ਜ਼ੋਨ ਦੇ ਵਿੱਚ ਹੈ। ਉਹ ਕਿਹਦੇ ਸ਼ਹਿਰ ਦੇ ਚੁਕਾਈਆਂ ਨੇ, ਇਹ ਤਾਂ ਪਰਮਾਤਮਾ ਜਾਣਦਾ।
ਪਰ ਉਹ ਕਹਿੰਦੇ ਕਿ ਦੁਕਾਨਦਾਰਾਂ ਨੇ ਕਿਹਾ ਸੀਗਾ ਕਿ ਸਾਡਾ ਕੰਮ ਨਹੀਂ ਚੱਲਦਾ, ਰੇਹੜੀਆਂ ਵਾਲਿਆਂ ਦਾ ਕੰਮ ਚੱਲਦਾ, ਅਸੀਂ ਟੈਕਸ ਦਿੰਨੇ ਆ, ਸਾਰਾ ਜਿਹੜਾ ਟੈਕਸ ਭਰਦੇ ਆ, ਪਰ ਫਿਰ ਵੀ ਸਾਡੇ ਕੋਲ ਗਾਹਕ ਨਹੀਂ ਆਉਂਦਾ, ਉਹਨਾਂ ਕੋਲ ਜ਼ਿਆਦਾ ਜਾਂਦਾ।
ਗੱਲ ਇਹ ਆ ਜੀ, ਜਿਹੜੇ ਸਾਢੇ ਚਾਰ ਤੋਂ ਪੰਜ ਕਰੋੜ ਜਿਹੜੇ ਰੇਹੜੀ ਫਾੜੇ ਆ ਸਾਰੇ ਭਾਰਤ ਦੇ ਵਿੱਚ ਕੰਮ ਕਰਦੇ ਆ, ਤੇ ਜਿਹੜੇ ਪੰਜ ਕਰੋੜ ਲੋਕ ਨੇ ਇਹ ਕੰਮ ਕਰਦੇ ਆ, ਉਹ ਜਿਹੜੇ ਘੱਟ ਤੋਂ ਘੱਟ ਵੀਹ ਕਰੋੜ ਜਿਹੜਾ ਉਹ ਲੋਕਾਂ ਦੀ ਨੁਮਾਇੰਦਗੀ ਨਾਲ ਕਰਦੇ ਆ। ਅੱਠ ਕਰੋੜ ਅੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਰੇਹੜੀ ਦਾ, ਜਿਹੜੇ ਰੇਹੜੀ ਫੜੀ ਵਾਲੇ ਆ, ਉਹ ਸਾਰੇ ਦੇਸ਼ ਦੇ ਵਿੱਚ ਜਿਹੜਾ ਉਹਦੀ ਟਰਨਓਵਰ ਹੈ, ਜਦ ਕਿ ਇਹਦੀ ਅੰਬਾਨੀ ਅਡਾਨੀ ਦੀ ਟਰਨਓਵਰ ਜਿਹੜੀ ਉਹ ਇੰਨੀ ਨਹੀਂ ਹੈਗੀ। ਇਹਨਾਂ ਨੇ ਤੁਸੀਂ ਦੇਖਿਆ ਆਪਣਾ ਈਜ਼ੀ ਡੇ ਆ ਜਿੰਨੇ ਨਵੇਂ ਨਵੇਂ ਖੁ- ਖੁੱਲੇ ਆ ਮਾਲ, ਉਹ ਇਸੇ ਕਰਕੇ ਖੁੱਲੇ ਵੀ ਅਸੀਂ ਸਾਰਾ ਕੰਮ ਆਪ ਕਰੀਏ। ਪਰ ਦੇਖੋ, ਲੋਕਾਂ ਨੂੰ ਜਿੱਥੇ ਸਸਤੀ ਚੀਜ਼ ਮਿਲਣੀ ਹੈ ਲੋਕਾਂ ਨੇ ਉੱਥੇ ਜਾਣਾ। ਸਟਰੀਟ ਵੈਂਡਰ ਐਕਟ ਦੋ ਹਜ਼ਾਰ ਚੌਦਾਂ ਜਿਹੜਾ ਸਾਰੇ ਦੇਸ਼ 'ਚ ਲਾਗੂ ਹੋਇਆ ਦਾ, ਔਰ ਚਾਹੇ ਕੋਈ ਵੀ ਸਰਕਾਰ ਆ ਜਾਏ, ਕਾਨੂੰਨ ਜਿਹੜਾ ਜੇ ਸਾਡੇ ਭਾਰਤ ਦੇ ਵਿੱਚ ਕਾਨੂੰਨ ਜਿਹੜਾ ਉਹ ਸਹੀ ਤਰ੍ਹਾਂ ਲਾਗੂ ਹੋਏ ਨਾ, ਇੱਥੇ ਕ੍ਰਾਈਮ, ਲੋਕਾਂ ਦੇ ਭੁੱਖਾ ਮਾਰਨਾ, ਹਰ ਚੀਜ਼ ਜਿਹੜੀ ਉਹ ਸਹੀ ਹੋ ਸਕਦੀ ਹੈ, ਜਦ ਕਿ ਕਾਨੂੰਨ ਜਿਹੜਾ ਲਾਗੂ ਜਿਹੜਾ ਉਹ ਸਹੀ ਤੱਕ ਸਾਡੇ ਦੇਸ਼ 'ਚ ਹੋ ਹੀ ਨਹੀਂ ਰਿਹਾ, ਕਿਉਂਕਿ ਤਦ ਹੀ ਲੋਕਾਂ ਨਾਲ ਜਿਹੜੀ ਆ ਉਹ ਧੱਕੇਸ਼ਾਹੀਆਂ ਹੋ ਰਹੀਆਂ।
ਪਰ ਕਿਵੇਂ ਵੇਖਦੇ ਹੋ, ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਮੰਨ ਰਿਹਾ? ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਲੱਗਣ ਨਹੀਂ ਦਿੱਤੀ ਜਾਏਗੀ, ਜਿਹੜੇ ਨਜਾਇਜ਼ ਕਬਜ਼ੇ ਨੇ, ਜਿਹੜੇ ਲੋਕ ਫੜੀਆਂ ਲਗਾਉਂਦੇ ਨੇ, ਉਹ ਲੱਗਣ ਨਹੀਂ ਦਿੱਤੀਆਂ ਜਾਣਗੀਆਂ, ਜਦ ਕਿ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਵੀ ਚੁਕਾ ਦਿੱਤੀਆਂ ਜਾਣਗੀਆਂ ਆਉਣ ਵਾਲੇ ਸਮੇਂ 'ਚ।
ਦੇਖੋ, ਗੱਲ ਇਹ ਹੈ ਜੀ, ਜਿਹੜਾ ਸਟਰੀਟ ਵੈਂਡਰ ਐਕਟ ਹੈ ਉਹਦੇ ਵਿੱਚ ਪੁਲਿਸ ਦਾ ਕੋਈ ਕੰਮ ਨਹੀਂ ਹੈਗਾ।
ਜਿੰਨੀਆਂ ਸਾਡੇ amritsar ਸ਼ਹਿਰ ਦਾ ਜਦੋਂ ਅੱਜ ਤੋਂ ਸੱਤ ਸਾਲ ਪਹਿਲਾਂ ਸਰਵੇ ਹੋਇਆ ਸੀਗਾ, ਸਰਵੇ 'ਚ ਸੋਲਾਂ ਹਜ਼ਾਰ ਸੱਤ ਸੌ ਤੇ ਅਠਵੰਜਾ ਰੇਹੜੀ ਫੜੀ ਵਾਲੇ ਜਿਹੜੇ ਉਹ ਚੈਨ ਕੀਤੇ ਗਏ ਸੀ। ਉਸ ਤੋਂ ਬਾਅਦ ਪੰਜ ਸਾਲ ਬਾਅਦ ਇਹਦਾ ਫਿਰ ਸਰਵੇ ਹੋਣਾ ਚਾਹੀਦਾ, ਜਦ ਕੋਈ ਸਰਵੇ ਹੋਇਆ ਹੀ ਨਹੀਂ, ਸਰਵੇ ਹੋਇਆ ਹੀ ਨਹੀਂ, ਕਿਉਂਕਿ ਜਿਹੜੀ ਪੁਲਿਸ ਹੈ ਉਹ ਆਪਣੀ ਧੱਕੇਸ਼ਾਹੀ ਕਰਦੀ ਹੈ, ਜਿਹੜਾ ਮਰਜ਼ੀ ਕੰਪਲੀਟ ਕਰ ਦਿੰਦਾ। ਅੱਜ ਜਿੱਦਾਂ ਮੈਂ ਤੁਹਾਨੂੰ ਦੱਸਦਾ ਵਾਂ ਵੀ ਆ ਨਿਊ ਰਿਐਲਿਟੀ ਮਾਰਕੀਟ ਹੈ, ਉਹਦੇ ਬਾਰੇ ਵੀ ਇੱਕ ਪੱਤਰਕਾਰ ਸੀਗਾ, ਉਹਨੇ ਮੈਨੂੰ ਉਹਨੇ ਨਾ ਉਹਦੀ ਖਬਰ ਲਾਤੀ ਜੀ ਇਹਨਾਂ ਨੂੰ, ਜਦ ਕਿ ਜਿਹੜੇ ਵੀ ਰੇਹੜੀ ਫੜੀ ਵਾਲੇ ਆ ਸਾਡੀ ਯੂਨੀਅਨ ਅਟੈਚ ਨੇ, ਅਸੀਂ ਸਭ ਤੋਂ ਪਹਿਲਾਂ ਉਹਨੂੰ ਕਹਿੰਦੇ ਆ ਵੀ ਟ੍ਰੈਫਿਕ ਦੀ ਕਦੀ ਸਮੱਸਿਆ ਨਹੀਂ ਆਉਣ ਦੇਣੀ ਔਰ ਸਫਾਈ ਦਾ ਪੂਰਾ ਧਿਆਨ ਰੱਖਣਾ। ਜਦ ਕਿ ਲੋਕਾਂ ਨੂੰ ਗੁੰਮਰਾਹ ਕਰਕੇ, ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਕੁਝ ਲੋਕ ਜਿਹੜੇ ਸ਼ਿਕਾਇਤਾਂ ਕਰਦੇ, ਜਦ ਕਿ ਇਹ ਬਿਲਕੁਲ ਨਿਰਾਧਾਰ ਹੁੰਦੀ ਹੈ।
ਪਰ ਜਿਸ ਤਰੀਕੇ ਨਾਲ ਮੈਂ ਤੁਹਾਡੀ ਗੱਲ ਸਾਰੀਆਂ ਨਾਲ ਸਹਿਮਤ ਹਾਂ, ਪਰ ਜਿਹੜਾ ਪ੍ਰਸ਼ਾਸਨ ਹੈ ਜਾਂ ਕਾਰਪੋਰੇਸ਼ਨ ਆ, ਕਿਉਂ ਨਹੀਂ ਸੁਣਦੀ ਬਈ? ਕਿਉਂਕਿ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ ਫੜੀਆਂ ਨਹੀਂ ਲੱਗੀਆਂ। ਹਾਲਾਂਕਿ ਇਹੀ ਗੱਲ ਦਾ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਰਸਤਾ ਰੁਕਦਾ, ਜੋ ਸੰਗਤ ਆਉਂਦੀ ਆ ਉਹਨਾਂ ਨੂੰ ਨਿਕਲਣ 'ਚ ਦਿੱਕਤ ਹੁੰਦੀ ਆ, ਪਰ ਇੱਕ ਡੇਢ ਮਹੀਨੇ ਤੋਂ ਜਿਨ੍ਹਾਂ ਦਾ ਕੀਤਾ ਹੀ ਇਹ ਹੈਗਾ, ਜਿਨ੍ਹਾਂ ਦਾ ਘਰ ਹੀ ਇਸੇ ਤੋਂ ਚੱਲ ਰਿਹਾ, ਤਾਂ ਉਹਨਾਂ ਦਾ ਘਰ ਹੀ ਨਹੀਂ ਚੱਲ ਰਿਹਾ ਹੁਣ ਤਾਂ ਕਈ ਇੱਕ ਦੋ ਜਾਣਿਆਂ ਨੇ ਤਾਂ ਸੁਸਾਈਡ ਵੀ ਕਰ ਲਿੱਤਾ। ਤਾਂ ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ? ਪ੍ਰਸ਼ਾਸਨ ਹਜੇ ਵੀ ਕਹਿੰਦਾ ਕਿ ਅਸੀਂ ਨਹੀਂ ਲੱਗਣ ਦੇਵਾਂਗੇ।
ਦੇਖੋ ਗੱਲ ਇਹ ਹੈ, ਸਟਰੀਟ ਵੈਂਡਰ ਐਕਟ ਦੀ ਮੈਂ ਤੁਹਾਨੂੰ ਗੱਲ ਦੱਸੀ ਹੈ, ਜਿਹੜਾ ਫੁੱਟਪਾਥ ਹੈ ਵਨ ਥਰਡ ਜਿਹੜਾ ਹੈ ਉਹ ਜਿਹੜੇ ਫੜੀ ਵਾਲੇ ਉਹਨੂੰ ਯੂਜ਼ ਕਰ ਸਕਦੇ ਆ। ਉਹਦੇ 'ਚ ਲਿਖਿਆ ਜਿਹੜਾ ਪ੍ਰਸ਼ਾਸਨ ਹੈ, ਤੁਸੀਂ ਜਾ ਕੇ ਚੈੱਕ ਕਰੋ ਉੱਥੇ ਜਿਹੜਾ ਫੁੱਟਪਾਥ ਹੈ, ਮੈਂ ਕਈ ਵਾਰ ਨਹੀਂ ਘੱਟ ਤੋਂ ਘੱਟ ਸੌ ਵਾਰ ਚੈੱਕ ਕੀਤਾ, ਜਿੰਨੇ ਵੀ ਸ਼ਰਧਾਲੂ ਆਉਂਦੇ ਆ ਉਹ ਫੁੱਟਪਾਥ ਤੇ ਚੜ੍ਹਦੇ ਹੀ ਨਹੀਂ ਯਾਰ, ਉਹ ਫੁੱਟਪਾਥ ਤੇ ਚੜ੍ਹਦੇ, ਤੁਸੀਂ ਚੈੱਕ ਕਰੋ ਆਪ। ਵੈਸੇ ਹੀ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਤੇ ਸ਼ਿਕਾਇਤਾਂ ਕਰਕੇ ਲੋਕਾਂ ਦਾ ਨੁਕਸਾਨ ਕਰ ਰਿਹਾ।
ਤੁਸੀਂ ਇੱਕ ਤਰਫਾ ਜ਼ਿਲ੍ਹਾ ਪ੍ਰਧਾਨ ਵੀ ਜੇ ਐਸਸੀ ਵਿੰਗ ਦੇ, ਤਾਂ ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਆ, ਤਾਂ ਪ੍ਰਸ਼ਾਸਨ ਕੀ ਤੁਹਾਡੀ ਗੱਲ ਨਹੀਂ ਮੰਨਦਾ ਪਿਆ ਜਾਂ ਸੁਣਦਾ ਨਹੀਂ ਪਿਆ, ਜਾਂ ਫਿਰ ਤੁਸੀਂ ਉਹਨਾਂ ਤੱਕ ਗੱਲ ਨਹੀਂ ਰੱਖੀ ਜਾਂ ਉੱਦਾਂ ਦੀ ਉਹਨਾਂ ਨੇ ਗੱਲ ਸਮਝੀ ਨਹੀਂ?
ਦੇਖੋ ਗੱਲ ਇਹ ਹੈ ਜੀ, ਸੋਮਵਾਰ ਪੁਲਿਸ ਕਮਿਸ਼ਨਰ ਨਾਲ ਵੀ ਮੀਟਿੰਗ ਹੈ ਔਰ ਕਾਰਪੋਰੇਟ ਕਮਿਸ਼ਨਰ ਨਾਲ ਵੀ ਮੀਟਿੰਗ ਹੈ, ਕਿਉਂਕਿ ਕੱਲ੍ਹ ਮੇਰੀ ਧਰਮਿੰਦਰ ਜੀ ਨਾਲ ਗੱਲ ਹੋਈ, ਜਿਹੜੇ ਸਟੇਟ ਅਫਸਰ ਨੇ ਸ਼ਹਿਰ ਦੇ, ਉਹਨਾਂ ਨਾਲ ਗੱਲ ਹੋ ਗਈ ਹੈ। ਸੋਮਵਾਰ ਦਾ ਟਾਈਮ ਹੈ, ਉਹ ਮੀਟਿੰਗ ਹੋਏਗੀ, ਉਹ 'ਚ ਮਸਲਾ ਜਿਹੜਾ ਹੱਲ ਸਾਰਟ ਆਊਟ ਹੋ ਜਾਏਗਾ।
ਲੱਗਦਾ ਕਿ ਇਹਨਾਂ ਦਾ ਮਸਲਾ ਹੱਲ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਪ੍ਰਸ਼ਾਸਨ ਤਾਂ ਇੱਕੋ ਚੀਜ਼ ਤੇ ਅੜਿਆ ਹੋਇਆ ਕਿ ਕਿਸੇ ਦੀ ਵੀ ਰੇਹੜੀ ਫੇੜੀ ਰੇਹੜੀ ਜਾਂ ਫੜੀਆਂ ਨਹੀਂ ਲੱਗਣ ਦੇਣੀਆਂ।
ਦੇਖੋ ਗੱਲ ਇਹ ਹੈ ਜੀ, ਅਸੀਂ ਪ੍ਰਸ਼ਾਸਨ ਦੀ ਗੱਲ ਨਹੀਂ ਕਰਦੇ, ਅਸੀਂ ਰੇਹੜੀਆਂ ਲਾਣੀਆਂ ਤੇ ਲਾਣੀਆਂ ਔਰ ਲਾ ਕੇ ਰਵਾਂਗੇ, ਇਹ ਤੋਂ ਪਿੱਛਾ ਨਹੀਂ ਹਟਾਂਗੇ।
ਤੇ ਉਹਨਾਂ ਨੇ ਕਹਿ ਉਹਨਾਂ ਦਾ ਇਹ ਵੀ ਕਹਿਣਾ ਕਿ ਨਵਾਂ ਕਾਨੂੰਨ ਹੈ, ਜੇ ਕੋਈ ਅੜੂਗਾ ਤੇ ਉੱਤੇ ਪਰਚੇ ਵੀ ਹੋਣਗੇ।
ਉਹ ਕਾਨੂੰਨ ਜਿਹੜਾ ਰੇਹੜੀਆਂ ਵਾਲਿਆਂ ਵਾਸਤੇ ਥੋੜ੍ਹੀ ਹੈ। ਰੇਹੜੀਆਂ ਵਾਲੇ ਕੋਈ ਸਮੈਕ ਨਹੀਂ ਵੇਚਦੇ, ਕੋਈ ਸ਼ਰਾਬ ਨਹੀਂ ਵੇਚਦੇ, ਕੋਈ ਖੋਆ ਨਹੀਂ ਕਰਦੇ। ਜਦੋਂ ਦੇਖੋ ਗੱਲ ਇਹ ਹੈ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਰਹੀ ਹੈ, ਪ੍ਰਸ਼ਾਸਨ ਜਿਹੜਾ ਉਹ ਸਰਕਾਰ ਨੂੰ ਖਰਾਬ ਕਰ ਰਿਹਾ।
ਮਤਲਬ ਪ੍ਰਸ਼ਾਸਨ ਹੁਣ ਸਰਕਾਰ ਦੀ ਨਹੀਂ ਮੰਨ ਰਿਹਾ, ਸਰਕਾਰ ਨੂੰ ਖਰਾਬ ਕਰ ਰਿਹਾ।
ਖਰਾਬ ਤੁਹਾਡੇ ਸਾਹਮਣੇ ਹੈ ਜੀ। ਜਦੋਂ ਕਾਨੂੰਨ ਦੇਸ਼ ਦੇ ਵਿੱਚ ਦੋ ਹਜ਼ਾਰ ਚੌਦਾਂ ਚ ਪਾਸ ਹੋ ਗਿਆ, ਲਾਗੂ ਹੋ ਗਿਆ, ਟਾਊਨ ਵੈਂਡਿੰਗ ਕਮੇਟੀਆਂ ਬਣੀਆਂ ਨੇ, ਉਹ ਆਪਣਾ ਵੈਂਡਿੰਗ ਜ਼ੋਨ ਬਣ ਗਏ ਨੇ, ਤੇ ਫਿਰ ਵੀ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇਹਦਾ ਮਤਲਬ ਵੀ ਜਿਹੜੀ ਪ੍ਰਸ਼ਾਸਨ ਹੈ ਲੋਕਾਂ ਨੂੰ ਖਰਾਬ ਕਰ ਰਿਹਾ।
ਤਾਂ ਜਿਹੜੇ ਲੋਕ ਇੱਕ ਤੋਂ ਡੇਢ ਮਹੀਨੇ ਤੱਕ ਘਰ ਬੈਠੇ ਰਹੇ ਨੇ, ਤਾਂ ਹਜੇ ਤੱਕ ਵੀ ਉਹਨਾਂ ਨੂੰ ਕੋਈ ਆਸ ਨਹੀਂ ਹੈਗੀ ਕਿ ਉਹਨਾਂ ਦੀ ਰੇਹੜੀਆਂ ਜਾਂ ਫੜੀਆਂ ਲੱਗਣਗੀਆਂ?
ਦੇਖੋ, ਆਸ ਕਿਉਂ ਨਹੀਂ ਜੀ, ਅਸੀਂ ਨਿਰਾਸ਼ਾਵਾਦੀ ਲੋਕ ਨਹੀਂ, ਆਸਾਵਾਦੀ ਆ। ਸੋਮਵਾਰ ਤੋਂ ਬਾਅਦ ਜਦੋਂ ਮੀਟਿੰਗ ਹੋ ਜਾਏਗੀ, ਤੁਹਾਨੂੰ ਆਪ ਹੀ ਸੱਦ ਕੇ ਕਹਾਂਗੇ ਵੀ ਆ ਰੇਹੜੀਆਂ ਲੱਗੇ ਜੀ, ਆ ਕੇ ਚੈੱਕ ਕਰੋ।
ਮਤਲਬ ਪੂਰੀ ਆਸ ਹੈਗੀ ਆ ਕਿ ਦੋ ਚਾਰ ਦਿਨਾਂ 'ਚ ਲੱਗਣ ਜਾ
ਲੱਗਣਗੀਆਂ ਜੀ, ਲੱਗਣਗੀਆਂ, ਰੇਹੜੀਆਂ ਲੱਗਣਗੀਆਂ ਔਰ ਲੱਗ ਕੇ ਰਹਿਣਗੀਆਂ।
ਤੇ ਅਗਰ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਗੱਲ ਨਹੀਂ ਮੰਨਦਾ ਤਾਂ ਕੀ ਸੀਐਮ ਸਾਹਿਬ ਤੱਕ ਗੱਲ ਪਹੁੰਚਾਓਗੇ ਉਹਨਾਂ ਤੱਕ?
ਉਹ ਭਾਜੀ ਗੱਲ ਸੁਣੋ, ਮੈਂ ਪਹਿਲਾਂ ਵੀ ਧਰਨੇ ਲਾਏ ਆ। ਅੱਜ ਤੋਂ ਪਹਿਲਾਂ ਸੌਰਵ ਰਾਜ ਜਿਹੜੇ ਕਾਰਪੋਰੇਟ ਕਮਿਸ਼ਨਰ ਸੀਗਾ, ਤੇ ਉਹ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਉਹਨਾਂ ਦਰਬਾਰ golden temple ਮਾਰਕੀਟ ਦੇ ਸਮਾਨ ਚੁੱਕ ਕੇ ਲੈ ਗਏ ਸੀ। ਮੈਂ ਆਪ ਧਰਨਾ ਲਾਇਆ ਉੱਥੇ ਔਰ ਦੋ ਘੰਟੇ ਲਾਇਆ। ਉਹਨਾਂ ਤੋਂ ਗੱਡੀ ਜਾਣ ਨਹੀਂ ਜਾਣ ਨਹੀਂ ਦਿੱਤੀ ਜਿੰਨਾ ਤੱਕ ਜਿਹੜਾ ਸਾਡੇ ਬੰਦਿਆਂ ਨੂੰ ਸਮਾਨ ਨਹੀਂ ਦਿੱਤਾ। ਇਸ ਵਾਸਤੇ ਆਪਾਂ ਧਰਨਾ, ਦੇਖੋ ਗੱਲ ਇਹ ਆ, ਲੋਕਾਂ ਦੀ ਗੱਲ ਹੈ, ਆਮ ਲੋਕਾਂ ਦੀ ਗੱਲ ਹੈ, ਆਮ ਆਦਮੀ ਪਾਰਟੀ ਦੀ ਗੱਲ ਹੈ। ਅਸੀਂ ਲੋਕਾਂ ਜਿਹੜਾ ਸਰਕਾਰ ਹੈ ਉਹ ਰੁਜ਼ਗਾਰ ਮੁਹੱਈਆ ਕਰਾ ਰਹੀ ਹੈ। ਇਹ ਪ੍ਰਸ਼ਾਸਨ ਜਿਹੜਾ ਉਹਦੇ ਕੋਲ ਰੁਜ਼ਗਾਰ ਜਿਹੜਾ ਖੋਹਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਖੋਹ ਨਹੀਂ ਦਿਆਂਗੇ ਆਪਾਂ।
ਰੇਹੜੀ ਫੜੀਆਂ ਵਾਲਿਆਂ ਨੂੰ ਸਾਡੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ?
ਦੇਖੋ ਗੱਲ ਇਹ ਹੈ ਜੀ, ਆਮ ਆਦਮੀ ਪਾਰਟੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜੀ ਉਹ ਤੁਹਾਡੇ ਨਾਲ ਹੈ, ਉਹ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਨਾਲ ਖੜਾ ਖੜੀ ਹੈ ਔਰ ਨਾਲ ਹੀ ਜਿਹੜਾ ਉਹ ਤੁਹਾਨੂੰ ਨਿਰਾਸ਼ਾ ਹੋਣ ਦੀ ਲੋੜ ਨਹੀਂ। ਤੁਹਾਡੇ ਹਮ ਕੰਮ ਜਿਹੜੇ ਆ ਉਹ ਆਮ ਆਦਮੀ ਪਾਰਟੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਉਹ ਕਰੇਗੀ।
ਟ੍ਰੈਫਿਕ ਪੁਲਿਸ ਬੜੀ ਐਕਸ਼ਨ ਦੇ ਵਿੱਚ ਹੁੰਦੀ ਹੈ ਜੀ। ਟ੍ਰੈਫਿਕ ਪੁਲਿਸ ਵੱਲੋਂ ਅਕਸਰ ਰੇਹੜੀ ਫੜੀਆਂ ਵਾਲਿਆਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਜਾਂਦੀ ਆ। ਪਿੱਛੇ ਕੁਝ ਸਮਾਂ ਪਹਿਲਾਂ ਵੀ, ਜੇਕਰ ਅਸੀਂ ਕੁਝ ਦਿਨ ਪਹਿਲਾਂ ਦੀ ਵੀ ਗੱਲ ਕਰੀਏ, ਵੇਖਣ ਨੂੰ ਮਿਲਿਆ ਕਿ ਕਾਰਪੋਰੇਸ਼ਨ ਦੀ ਟੀਮ ਨਾਲ ਲੈ ਕੇ, ਟਰੱਕ ਨਾਲ ਲੈ ਕੇ ਉਹਨਾਂ ਦੀਆਂ ਰੇਹੜੀਆਂ ਨਾਲ ਚੁਕਾ ਦਿੱਤੀਆਂ ਜਾਂਦੀਆਂ ਨੇ ਤੇ ਜਾਂ ਤੋੜ ਵੀ ਦਿੱਤੀਆਂ ਜਾਂਦੀਆਂ ਨੇ। ਇਹ ਵੀ ਮਾਮਲਾ ਸਾਹਮਣੇ ਆਇਆ।
ਦੇਖੋ ਗੱਲ ਹੈ ਜੀ, ਜਿਹੜੀ ਤੋੜਨ ਦੀ ਗੱਲ ਹੈ, ਜੇ ਕਿਤੇ ਮੇਰੇ ਵੱਲ ਆਂਦੀ ਤੇ ਚਾਹੇ ਪ੍ਰਸ਼ਾਸਨ ਹੈ, ਅਸੀਂ ਉਹਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕਰਾਉਣੀ ਸੀਗੀ। ਵੈਸੇ ਮੇਰੇ ਨੋਟਿਸ 'ਚ ਨਹੀਂ ਆਇਆ, ਤੋੜਨ ਦਾ ਹੱਕ ਤੇ ਕਿਸੇ ਨੂੰ ਹੈ ਹੀ ਨਹੀਂ ਜੀ।
ਤੋੜੀ ਆ ਜੀ ਆਪਣਾ ਕੇਸਰੀ ਬਾਗ ਲੱਗੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੱਗੇ, ਤੋੜੀਆਂ ਵੀ ਨੇ।
ਜੀ ਤੋੜੀਆਂ ਨੇ, ਪਰ ਮੇਰੇ ਨੋਟਿਸ 'ਚ ਨਹੀਂ ਆਇਆ ਜੀ। ਜੇ ਅੱਗੇ ਜੇ ਮੇਰੇ ਨੋਟਿਸ 'ਚ ਆਉਂਦਾ ਤੇ ਆਪਾਂ ਉਹ ਤੇ ਐਫ ਆਈ ਆਰ ਦਰਜ ਕਰਾਉਣੀ ਸੀ।
ਤੇ ਜੇਕਰ ਹੁਣ ਪ੍ਰਸ਼ਾਸਨ ਇਦਾਂ ਕੁਝ ਕਰੇਗਾ ਤੇ
ਤੇ ਭਾਜੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਂਗੇ, ਧਰਨੇ ਲਾ ਮੁਜ਼ਾਹਰੇ ਕਰਾਂਗੇ। ਔਰ ਇਹ ਕੰਮ ਜਿਹੜਾ ਸਾਡੇ ਕੋਲ ਵਾਸਤੇ ਕੋਈ ਨਵਾਂ ਥੋੜ੍ਹੀ ਹੈਗਾ। ਅਸੀਂ ਉਹਨਾਂ ਦੀ ਨੁਮਾਇੰਦਗੀ ਕਰਦੇ ਹਾਂ, ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਵਾਸਤੇ ਜਿਹੜਾ ਤਨ ਮਨ ਧਨ ਜਿਹੜਾ ਉਹਨਾਂ ਦੇ ਵਾਸਤੇ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਬੀਤੇ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਹੁਣ ਰੇਹੜੀਆਂ ਫੜੀਆਂ ਦੇ ਅਗੇਂਸਟ ਜਿਹੜਾ ਕਾਰਵਾਈ ਕੀਤੀ ਜਾ ਰਹੀ ਸੀ, ਆਏ ਦਿਨ ਇਹ ਚੀਜ਼ ਸਾਹਮਣੇ ਵੇਖਣ ਨੂੰ ਮਿਲਦੀ ਸੀ ਕਿ ਜੋ ਰੇਹੜੀਆਂ ਫੜੀਆਂ ਵਾਲੇ ਹੈਗੇ ਨੇ ਉਹਨਾਂ ਦੀਆਂ ਰੇਹੜੀਆਂ ਫੜੀਆਂ ਚੁਕਵਾ ਕੇ ਉਹਨਾਂ ਦਾ ਕਾਰੋਬਾਰ ਕੀਤਾ ਬੰਦ ਕਰਾ ਦਿੱਤਾ ਜਾਂਦਾ ਹੈ। ਤਾਂ ਜਦੋਂ ਕਿ ਉਹ ਪ੍ਰਸ਼ਾਸਨ ਕੋਲ ਜਾਂਦੇ ਨੇ, ਮਿੰਨਤਾਂ ਕਰਦੇ ਨੇ, ਤਰਲੇ ਕੱਢਦੇ ਨੇ ਕਿ ਸਾਡਾ ਕਾਰੋਬਾਰ ਫਿਰ ਤੋਂ ਬਹਾਲ ਕੀਤਾ ਜਾਵੇ, ਅਸੀਂ ਕੰਮ ਕਰਨਾ, ਸਾਡੇ ਘਰ ਨਹੀਂ ਪਲ ਰਹੇ, ਤਾਂ ਉਹਨਾਂ ਦੀ ਕੋਈ ਸਾਰ ਨਹੀਂ ਲਿੱਤੀ ਜਾਂਦੀ। ਤਾਂ ਹੁਣ ਕਿਤੇ ਨਾ ਕਿਤੇ ਜੋ ਰੇਹੜੀਆਂ ਫੜੀਆਂ ਦੇ ਜੋ ਪ੍ਰਧਾਨ ਸਾਹਿਬ ਹੈਗੇ ਨੇ, ਜੋ ਇਹਨਾਂ ਦੇ ਮੇਨ ਪੰਜਾਬ ਦੇ ਵਿੱਚ ਨੁਮਾਇੰਦਗੀ ਕਰਦੇ ਨੇ, ਉਹ ਵੀ ਹੁਣ ਸਾਹਮਣੇ ਆਏ ਨੇ। ਤਾਂ ਉਹਨਾਂ ਵੱਲੋਂ ਹੁਣ ਆਪਣੀ ਗੱਲ ਵੀ ਰੱਖੀ ਗਈ ਹੈ ਤਾਂ ਕਿਹਾ ਗਿਆ ਕਿ ਸੋਮਵਾਰ ਨੂੰ ਜਿਹੜੀ ਆ ਹੁਣ ਮੀਟਿੰਗ ਜਿਹੜੀ ਆ ਕੀਤੀ ਜਾਣੀ ਆ ਪੁਲਿਸ ਕਮਿਸ਼ਨਰ ਸਾਹਿਬ ਨਾਲ ਤੇ ਨਾਲ ਦੀ ਨਾਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ। ਤਾਂ ਆਉਣ ਵਾਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਜੋ- ਜੋ ਕੀ ਆ ਗੁਰੂ ਨਗਰੀ ਦੇ ਵਿੱਚ ਜਿਹੜੇ ਵੀ ਅ, ਕਿੱਤੇ ਵਾਲੇ ਲੋਕ ਹੈਗੇ ਨੇ, ਫੜੀਆਂ ਵਾਲੇ ਜਾਂ ਰੇਹੜੀਆਂ ਵਾਲੇ, ਉਹਨਾਂ ਦੀਆਂ ਜਿਹੜੀਆਂ ਕਾਰੋਬਾਰ ਕਿੱਤੇ ਜਿਹੜੇ ਆ ਦੁਬਾਰਾ ਤੋਂ ਜਿਹੜੇ ਸ਼ੁਰੂ ਕਰਾ ਦਿੱਤੇ ਜਾਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।